ਸ਼੍ਰੀ ਅਕਾਲ ਜੀ। ਅੱਜ ਦੀ ਨਵੀਂ ਵੀਡੀਓ ਨਾਲ ਫਿਰ ਤੋਂ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਕਿ ਜੋ ਵੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਆਉਂਦੀਆਂ ਆ, ਉਹਨਾਂ ਦਾ ਕਿੱਦਾਂ ਹੱਲ ਕੀਤਾ ਜਾਵੇ gurbani ਦੇ ਰਾਹੀਂ। ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ ਕਿ ਇੰਨਾ ਜਾਪ ਕਰਨੇ ਤੇ ਆਹ ਫਲ ਮਿਲਦਾ ਹੈ, ਆਹ ਜਾਪ ਕਰਨੇ ਤੇ ਆਹ ਫਲ ਮਿਲਦਾ ਹੈ। ਅੱਜ ਮੈਂ ਤੁਹਾਨੂੰ ਉਹ ਤਰੀਕਾ ਦੱਸਾਂਗੀ ਜਿਹੜਾ ਜਿਸ ਜੇ ਤੁਸੀਂ ਉਸ ਵਿਧੀ ਦੇ ਨਾਲ ਪਾਠ ਜਾਂ ਜਾਪ ਕਰਦੇ ਆ ਤਾਂ ਤੁਹਾਡੀ ਚਾਹੇ ਕੋਈ ਵੀ ਇੱਛਾ ਹੋਵੇ ਉਹ ਸੌ ਪਰਸੈਂਟ ਪੂਰੀ ਹੋਵੇਗੀ। ਇਹ ਤਰੀਕਾ ਅਸੀਂ ਖੁਦ ਅਜਮਾਇਆ ਹੋਇਆ ਹੈ। ਸਾਡੇ ਜਾਣਕਾਰੀ ਵਿੱਚ, ਦੂਰ ਤੋਂ ਜਾਣਕਾਰੀ ਵਿੱਚ ਇਹ ਤਰੀਕਾ ਕਿਸੇ ਨੇ ਅਜਮਾਇਆ ਹੋਇਆ ਹੈ। ਸੋ ਮੈਂ ਪਹਿਲਾਂ ਤੁਹਾਨੂੰ ਉਹਨਾਂ ਦੀ ਗੱਲ ਦੱਸਦੀ ਹਾਂ ਤੇ ਫਿਰ ਅਸੀਂ ਅੱਗੇ ਮੈਂ ਤੁਹਾਨੂੰ ਜਾਪ ਬਾਰੇ ਦੱਸਾਂਗੀ, ਠੀਕ ਹੈ ਜੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਪੂਰਾ ਦੇਖਿਓ। ਤੁਸੀਂ ਕੀ ਕਰਦੇ ਆ, ਅੱਧੀ ਵੀਡੀਓ ਨੂੰ ਥੋੜ੍ਹਾ ਜਿਹਾ ਦੇਖ ਕੇ ਵਿੱਚੇ ਛੱਡ ਕੇ ਚਲੇ ਜਾਂਦੇ ਆ ਤੇ ਫਿਰ ਉਹ ਗੱਲ ਚੰਗੀ ਤਰ੍ਹਾਂ ਸਮਝ ਨਹੀਂ ਆਉਂਦੀ। ਸੋ ਬੇਸ਼ੱਕ ਵੀਡੀਓ ਨੂੰ ਤੇਜ਼ ਕਰਕੇ ਦੇਖ ਲਿਓ, ਬਟ ਪੂਰਾ ਦੇਖਿਓ ਤਾਂ ਕਿ ਇਹ ਸਾਰਾ ਕੁਝ ਚੰਗੀ ਤਰ੍ਹਾਂ ਤੁਹਾਨੂੰ ਸਮਝ ਆ ਸਕੇ, ਠੀਕ ਹੈ ਜੀ। ਤਾਂ ਚਲੋ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਲੜਕੀ ਸੀ, ਸਾਡੀ ਦੂਰ ਦੀ ਜਾਣਕਾਰੀ 'ਚ ਸੀਗੀ, ਤੇ ਉਹ ਨਾ ਛੋਟੇ ਹੁੰਦੇ ਤੋਂ ਹੀ ਬਿਮਾਰ ਰਹਿੰਦੀ ਹੁੰਦੀ ਸੀਗੀ ਤੇ ਉਹਦੇ ਨਾਲ ਕੁਛ ਨਾ ਕੁਛ ਮਿਸਹੈਪਨਿੰਗ ਹੁੰਦੀ ਰਹਿੰਦੀ ਹੁੰਦੀ ਸੀ। ਇੱਕ ਵਾਰ ਕੀ ਹੁੰਦਾ ਆ, ਉਹ ਆਪਣੇ ਘਰ ਸੁੱਤੀ ਪਈ ਹੁੰਦੀ ਆ, ਵੀਹ ਬਾਈ ਸਾਲ ਸ਼ਾਇਦ ਉਸ ਦੀ ਉਮਰ ਸੀਗੀ, ਤੇ ਉਹਦੇ ਨਾ ਪੇਟ ਵਿੱਚ ਇੱਥੇ ਬੱਖੀ ਵਿੱਚ ਦਰਦ ਬਹੁਤ ਹੁੰਦੀ ਸੀ ਤੇ ਉਹਦੇ ਉੱਥੋਂ ਹੌਲੀ ਹੌਲੀ ਕੱਪੜਿਆਂ ਨੂੰ ਕੱਟ ਲੱਗ ਜਾਂਦਾ। ਜਿ- ਜਿੰਨੇ ਥਾਂ ਤੇ ਉਹਦੇ ਦਰਦ ਹੁੰਦੀ ਸੀ ਨਾ, ਉਨੇ ਥਾਂ ਤੇ ਉਹਦੇ ਏਦਾਂ ਕੱਪੜਿਆਂ ਨੂੰ ਕੱਟ ਲੱਗ ਜਾਂਦਾ। ਤੇ ਉਹ ਜਦੋਂ ਸਵੇਰ ਨੂੰ ਉੱਠਦੀ ਆ, ਉਹ ਆਪਣਾ ਇੱਕ ਸੂਟ ਕੱਢਦੀ, ਦੂਜਾ ਸੂਟ ਕੱਢਦੀ, ਤੀਜਾ ਸੂਟ ਕੱਢਦੀ, ਮਤਲਬ ਕਿ ਉਹਦੇ ਜਿੰਨੇ ਅਲਮਾਰੀ 'ਚ ਕੱਪੜੇ ਸੀ ਹਰੇਕ ਸੂਟ ਤੇ ਉਹਦੇ ਕੱਟ ਏਦਾਂ ਗੋਲੇ 'ਚ ਕੱਟ ਲੱਗਾ ਹੋਇਆ ਸੀ, ਜਿੱਦਾਂ ਕਿ ਕਿਸੇ ਚੂਹੇ ਨੇ ਕੁਤਰ ਕੇ ਖਾਧੇ ਹੋਣ। ਹੁਣ ਤੁਸੀਂ ਇਹ ਸੋਚੋ ਕਿ ਜੇ ਚੂਹੇ ਨੇ ਵੀ ਕੁਤਰੇ ਹੋਣ ਤਾਂ ਚੂਹੇ ਨੇ ਸੇਮ ਜਗ੍ਹਾ ਤੋਂ ਹੀ ਥੋੜ੍ਹਾ ਕੁਤਰਨੇ ਸੀਗੇ, ਹਨਾ, ਤੇ ਸੇਮ ਜਗ੍ਹਾ ਤੇ ਗੋਲਾ ਨਹੀਂ ਸੀ ਵੱਜਣਾ, ਤੇ ਸੇਮ ਜਿੱਥੇ ਉਸ ਕੁੜੀ ਦੇ ਬੱਖੀ 'ਚ ਦਰਦ ਹੁੰਦੀ ਸੀ ਤੇ ਉੱਥੋਂ ਹੀ ਕੱਟੇ ਹੋਏ ਸੀਗੇ। ਤੇ ਜਦੋਂ ਇਹ ਸਾਰਾ ਕੁਛ ਦੇਖਿਆ, ਫਿਰ ਉਹ ਇੱਕ ਦੋ ਥਾਂ ਏਦਾਂ ਕਿਸੇ ਨੇ ਦੱਸਿਆ, ਗਏ, ਕਿਤੇ ਉਹ ਵੀ ਆਰਾਮ ਨਹੀਂ ਆਇਆ। ਇੱਕ ਦੋ ਥਾਵਾਂ ਤੇ ਉਹਨਾਂ ਨੂੰ ਨਲਾਇਆ, ਕਿਤੇ ਉਹ ਆਰਾਮ ਨਹੀਂ ਆਇਆ। ਫਿਰ ਇੱਥੇ ਇੱਕ ਸਾਡੇ ਇਲਾਕੇ ਵਿੱਚ ਸੰਤ ਆ, ਤੇ ਹੁਣ ਤਾਂ ਉਹ ਪੂਰੇ ਹੋ ਗਏ ਆ। ਉਸ ਟਾਈਮ ਉਹ ਬਹੁਤ ਮਤਲਬ ਕਿ ਰਿੱਧੀਆਂ ਸਿੱਧੀਆਂ ਦੇ ਮਾਲਕ ਸੀਗੇ। ਫਿਰ ਉਹਨਾਂ ਕੋਲ ਗਏ, ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਆ ਸਾਡੇ ਇੱਥੇ, ਤੇ ਉਹ ਉੱਥੇ ਗਏ ਤੇ ਉੱਥੇ ਫਿਰ ਸੰਤਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਰੋਜ਼ਾਨਾ ਇਸ਼ਨਾਨ ਕਰਨਾ ਆ, ਪਤਾ ਨਹੀਂ ਪੰਜ ਐਤਵਾਰ ਸ਼ਾਇਦ ਕਿਹਾ ਸੀ ਉਹਨੇ, ਮੈਨੂੰ ਯਾਦ ਨਹੀਂ ਆ। ਤੇ ਬਟ ਜਿਹੜਾ ਉਹਨੇ ਪਾਠ ਦਿੱਤਾ ਸੀ, ਜਿਹੜੀ ਉਹਨੇ ਵਿਧੀ ਦਿੱਤੀ ਸੀ, ਉਹ ਮੈਨੂੰ ਚੰਗੀ ਤਰ੍ਹਾਂ ਯਾਦ ਆ। ਉਦੋਂ ਅਸੀਂ ਬਿਲਕੁਲ ਬਹੁਤ ਛੋਟੇ ਛੋਟੇ ਹੁੰਦੇ ਸੀਗੇ, ਸ਼ਾਇਦ ਮੈਂ ਉਦੋਂ ਦਸ ਕੁ ਸਾਲ ਦੀ ਹੋਣੀ ਆ। ਅਸੀਂ ਖੁਦ ਅੱਖੀਂ ਦੇਖਿਆ ਉਸ ਕੁੜੀ ਦਾ ਹਾਲ, ਉਹ ਇੰਨਾ ਤੜਫਦੀ ਹੁੰਦੀ ਸੀ, ਇੰਨਾ ਤੜਫਦੀ ਹੁੰਦੀ ਸੀ, ਮਤਲਬ ਕਿ ਪਤਾ ਹੀ ਨਹੀਂ ਸੀ ਲੱਗਦਾ ਉਹਨੂੰ ਕਿਸੇ ਨੇ ਕੀ ਕਰ ਦਿੱਤਾ। ਜੇ ਕਿਸੇ ਤੋਂ ਪੁੱਛਦੇ ਸੀ ਤਾਂ ਕਹਿੰਦੇ ਸੀ ਜੀ ਇਹਨੂੰ ਕੰਜਕਾਂ ਦੇ ਵਿੱਚ ਖਿਲਾਇਆ ਹੋਇਆ ਹੈ। ਕੀ ਖਿਲਾਇਆ, ਕਿੱਦਾਂ ਨਿਕਲਣਾ, ਇਹਦੇ ਬਾਰੇ ਕੁਛ ਪਤਾ ਨਹੀਂ ਸੀ ਲੱਗਦਾ। ਫਿਰ ਜਦੋਂ ਸੰਤਾਂ ਨੇ ਧੂਣੇ ਦੀ ਰਾਖ ਦਿੱਤੀ, ਜਲ ਦਿੱਤਾ ਅਤੇ ਉਹਨੂੰ ਪੰਜ ਐਤਵਾਰ ਉੱਥੇ ਸਵਾ ਮਹੀਨਾ ਮਤਲਬ ਕਿ ਇਸ਼ਨਾਨ ਕਰਨੇ ਲਈ ਕਿਹਾ। ਤੇ ਜਦੋਂ ਉਸ ਕੁੜੀ ਨੂੰ ਸੰਤਾਂ ਕੋਲ ਲੈ ਕੇ ਜਾਂਦੇ ਸੀ ਤੇ ਉਹ ਲੇਰਾਂ ਮਾਰਦੀ ਹੁੰਦੀ ਸੀ, ਮਤਲਬ ਕਿ ਬਹੁਤ ਤੜਫਣਾ, ਲੇਰਾਂ ਮਾਰਨੀਆਂ। ਤੇ ਫਿਰ ਉਹਨਾਂ ਨੂੰ ਜੋ ਉਹਦੇ ਘਰਦਿਆਂ ਨੂੰ ਨਹੀਂ ਪਾਠ ਦਿੱਤਾ ਸੀਗਾ, ਇੱਕ ਸੌ ਇੱਕ ਪਾਠ ਸੁਖਮਨੀ ਸਾਹਿਬ ਜੀ ਦੇ, ਉਹ ਵੀ ਮਤਲਬ ਕਿ ਅਖੰਡ ਅਖੰਡ ਪਾਠ ਕਰਨੇ ਸੁਖਮਨੀ ਸਾਹਿਬ ਜੀ ਦੇ ਇੱਕ ਸੌ ਇੱਕ ਪਾਠ। ਜੇ ਤੁਸੀਂ ਹੁਣ ਅਰਦਾਸ ਕਰਕੇ, ਦੇਗ ਬਣਾ ਕੇ ਅਰਦਾਸ ਕਰਕੇ ਪੰਜ ਪੌੜੀਆਂ ਜਪਜੀ ਸਾਹਿਬ ਜੀ ਦੀਆਂ ਪੜ੍ਹ ਕੇ, ਛੇ ਪੌੜੀਆਂ ਆਨੰਦ ਸਾਹਿਬ, ਜਪਜੀ ਸਾਹਿਬ ਸਾਰਾ ਪੜ੍ਹਨਾ ਤੇ ਛੇ ਪੌੜੀਆਂ ਆਨੰਦ ਸਾਹਿਬ ਜੀ ਦੀਆਂ ਪੜ੍ਹ ਕੇ ਇੱਕ ਸੌ ਇੱਕ ਪਾਠ sukhmani sahib ji ਦੇ ਕਰਨੇ। ਤੁਸੀਂ ਸਵਾ ਮਹੀਨੇ ਦੇ ਵਿੱਚ ਪੂਰੇ ਕਰਨੇ ਉਹ, ਮਤਲਬ ਕਿ ਅਖੰਡ ਅਖੰਡ ਕਰਨੇ। ਮਤਲਬ ਜੇ ਘਰ ਦਾ ਇੱਕ ਮੈਂਬਰ ਕਰਦਾ ਆ, ਜਦੋਂ ਇੱਕ ਮੈਂਬਰ ਨੇ ਇੱਕ ਪਾਠ ਕਰ ਲਿਆ, ਨਾਲੇ ਦੂਜਾ ਮੈਂਬਰ ਦੂਜਾ ਪਾਠ ਸ਼ੁਰੂ ਕਰ ਦੇਵੇ। ਜੇ ਤੁਸੀਂ ਇਹਦੇ ਵਿੱਚ ਸੰਪਟ ਲਾ ਸਕਦੇ ਆ ਤਾਂ ਹੋਰ ਵੀ ਵਧੀਆ। ਫਿਰ ਜਦੋਂ ਵੀ ਤੁਹਾਡੇ ਇਹ ਸੁਖਮਨੀ ਸਾਹਿਬ ਜੀ ਦੇ ਪਾਠ ਪੂਰੇ ਹੋਣ, ਚਾਹੇ ਉਹ ਪੰਜ ਦਿਨਾਂ 'ਚ ਹੋ ਜਾਣ, ਚਾਹੇ ਦਸਾਂ 'ਚ, ਚਾਹੇ ਪੰਦਰਾਂ ਦਿਨਾਂ 'ਚ ਹੋ ਜਾਣ, ਇੱਕ ਜਲ ਤਿਆਰ ਕਰਨਾ। ਜਦੋਂ ਇਹ ਪਾਠ ਕਰਨਾ ਆ ਉਸ ਟਾਈਮ ਜੋਤ ਵੀ ਅਖੰਡ ਜੋਤ ਵੀ ਜਗਾਉਣੀ ਆ ਨਾਲ, ਤੇ ਉਹਦੇ ਕੋਲ ਇੱਕ ਜਲ ਰੱਖਣਾ ਆ, ਜਲ ਦੇ ਉੱਪਰ ਨਾਰੀਅਲ ਰੱਖਣਾ ਆ ਪ੍ਰਸ਼ਾਦ ਦੇ ਤੌਰ ਤੇ, ਠੀਕ ਆ ਜੀ। ਇਸ ਤਰ੍ਹਾਂ ਹੀ ਪਾਠ ਕਰਨੇ ਆ ਘਰ ਵਿੱਚ। ਫਿਰ ਜਦੋਂ ਸਾਡੇ ਇਹ ਪਾਠ ਪੂਰੇ ਹੋ ਜਾਂਦੇ, ਫਿਰ ਮਹਾਰਾਜ ਮੂਹਰੇ ਅਰਦਾਸ ਕਰਨੀ ਆ, ਮੱਧ ਤੇ ਅਰਦਾਸ ਕਰਨੀ ਆ, ਅਖੀਰ ਤੇ ਅਰਦਾਸ ਕਰਨੀ ਆ। ਅਰਦਾਸ ਕਰਕੇ ਫਿਰ ਇਹ ਜਲ ਆਪ ਵੀ ਛਕਣਾ ਤੇ ਮਤਲਬ ਆਪਣੇ ਘਰ ਵਿੱਚ ਵੀ ਛਿੱਟਾ ਦੇਣਾ, ਸਾਰਿਆਂ ਨੂੰ ਛਕਾਉਣਾ। ਤੇ ਇਸ ਜਿਹੜੀ ਉਹ ਲੜਕੀ ਸੀਗੀ ਜਿਹਦੇ ਨਾਲ ਇਹ ਘਟਨਾ ਵਾਪਰੀ ਸੀਗੀ, ਤੇ ਉਹ ਮਤਲਬ ਉਹਨਾਂ ਦੇ ਘਰਦਿਆਂ ਨੇ ਇਸੇ ਵਿਧੀ ਦੇ ਨਾਲ ਇੱਕ ਸੌ ਇੱਕ ਪਾਠ ਸੁਖਮਨੀ ਸਾਹਿਬ ਜੀ ਦੇ ਕੀਤੇ ਸੀਗੇ ਤੇ ਸਵਾ ਮਹੀਨੇ ਦੇ ਅੰਦਰ ਅੰਦਰ ਉਹ ਲੜਕੀ ਬਿਲਕੁਲ ਨੋਰਮਲ ਹੋ ਗਈ ਸੀ। ਅੱਜ ਇਸ ਗੱਲ ਨੂੰ ਪੰਦਰਾਂ ਵੀਹ ਸਾਲ ਹੋ ਗਏ ਨੇ ਤੇ ਮੁੜ ਕੇ ਉਹਨੂੰ ਕਦੇ ਵੀ ਪ੍ਰੋਬਲਮ ਆਈ ਨਹੀਂ, ਕਦੇ ਵੀ ਨਹੀਂ ਪ੍ਰੋਬਲਮ ਆਈ। ਉਹ ਬਿਮਾਰ ਰਹਿੰਦੀ ਸੀ, ਪੜ੍ਹਾਈ ਵੀ ਉਹਦੀ ਛੁੱਟ ਗਈ ਸੀ, ਡਿਪਰੈਸ਼ਨ ਵਿੱਚ ਸੀਗੀ, ਮਤਲਬ ਕਿ ਬਹੁਤ ਦਿੱਕਤਾਂ ਸੀਗੀਆਂ ਤੇ ਉਹਦਾ ਸਾਰਾ ਕੁਛ ਹੱਲ ਹੋ ਗਿਆ ਸਿਰਫ ਇੱਕ ਸੌ ਇੱਕ ਪਾਠ ਸੁਖਮਨੀ ਸਾਹਿਬ ਜੀ ਦੇ ਕਰਨੇ ਨਾਲ। ਸੋ ਜੋ ਬਾਣੀ ਵਿੱਚ ਤਾਕਤ ਹੈ ਉਹ ਕਿਤੇ ਵੀ ਨਹੀਂ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਪਾਠ ਕਿੱਦਾਂ ਕਰਨੇ ਆ। ਮੰਨ ਲਓ ਤੁਹਾਡੀ ਕੋਈ ਵੀ ਇੱਛਾ ਹੈ ਜਿਹੜੀ ਕਿ ਪੂਰੀ ਹੀ ਨਹੀਂ ਹੋ ਰਹੀ, ਕਿਸੇ ਦੇ ਬੱਚਾ ਨਹੀਂ ਹੋ ਰਿਹਾ, ਕਿਸੇ ਦੇ ਕਿਸੇ ਨੂੰ ਡਿਪਰੈਸ਼ਨ ਆ ਜਾਂ ਕਿਸੇ ਦੀ ਕੋਈ ਹੋਰ ਮਤਲਬ ਪ੍ਰੋਬਲਮ ਆ ਘਰ ਵਿੱਚ, ਸੌ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ। ਤੁਸੀਂ ਆਪਣੇ ਘਰ ਵਿੱਚ ਇੱਕ ਸੁੱਚਾ ਥਾਂ ਬਣਾ ਲੈਣਾ ਜਿੱਥੇ ਕਿ ਤੁਸੀਂ ਜੁੱਤੀ ਨਹੀਂ ਲੈ ਕੇ ਆਣੀ, ਨਾ ਆਂਡਾ, ਮੀਟ, ਮੱਛੀ ਇੱਦਾਂ ਦਾ ਕੁਛ ਵੀ ਨਹੀਂ ਖਾਣਾ, ਬਿਲਕੁਲ ਸੁੱਚਮਤਾ ਨਾਲ। ਉੱਥੇ ਤੁਸੀਂ ਬਿਲਕੁਲ ਸਫਾਈ ਕਰਕੇ ਆਪਣੀ ਜੋਤ ਦਾ ਪ੍ਰਬੰਧ ਕਰਨਾ। ਗੁਰੂ ਮਹਾਰਾਜ ਦੀ ਤਸਵੀਰ ਜਾਂ ਗੁਟਕਾ ਸਾਹਿਬ ਤੁਸੀਂ ਰੱਖ ਸਕਦੇ ਆ, ਉੱਥੇ ਬਿਲਕੁਲ ਸਫਾਈ ਰੱਖਣੀ। ਫਿਰ ਤੁਸੀਂ ਉੱਥੇ ਜੋਤ ਲਗਾਉਣੀ ਆ। ਜੇ ਤੁਸੀਂ ਸੁਖਮਨੀ ਸਾਹਿਬ ਜੀ ਦੇ ਅਖੰਡ ਪਾਠ ਨਹੀਂ ਵੀ ਕਰ ਸਕਦੇ ਤਾਂ ਤੁਸੀਂ ਦਿਨ ਵਿੱਚ ਘੱਟੋ ਘੱਟ ਦੋ ਪਾਠ ਜ਼ਰੂਰ ਕਰੋ। ਜ- ਜਿਸ ਦਿਨ ਤੁਸੀਂ ਇਹ ਪਾਠ ਸ਼ੁਰੂ ਕਰਨੇ ਇੱਕ ਸੌ ਇੱਕ ਪਾਠ, ਉਸ ਦਿਨ ਵੀ ਦੇਗ ਬਣਾਓ। ਜਿਸ ਦਿਨ ਤੁਹਾਡੇ ਇਕਵੰਜਾ ਪਾਠ ਹੋ ਜਾਣ ਉਸ ਦਿਨ ਵੀ ਦੇਗ ਬਣਾਓ ਤੇ ਜਿਸ ਦਿਨ ਇੱਕ ਸੌ ਇੱਕ ਪਾਠ ਪੂਰੇ ਹੋ ਜਾਣ, ਉਸ ਦਿਨ ਵੀ ਤੁਸੀਂ ਦੇਗ ਬਣਾਉਣੀ ਹੈ। ਦੇਗ ਦੀ ਮਹੱਤਤਾ ਬਹੁਤ ਹੈ। ਜੋ ਵੀ ਅਸੀਂ ਪਾਠ ਕਰਦੇ ਹਾਂ ਨਾ, ਉਹਦਾ ਜਿਹੜਾ ਵੀ ਅਸਰ ਹੁੰਦਾ ਆ, ਉਹ ਬਾਣੀ ਦਾ ਅਸਰ ਉਹ ਸਾਰਾ ਦੇਗ ਪ੍ਰਸ਼ਾਦ ਵਿੱਚ ਆ ਜਾਂਦਾ। ਫਿਰ ਜਦੋਂ ਅਸੀਂ ਦੇਗ ਪ੍ਰਸ਼ਾਦ ਜਾਂ ਜਲ ਛਕਦੇ ਹਾਂ ਤੇ ਉਹ ਸਾਡੇ ਤਨ ਤੇ ਮਨ ਤੇ ਅਸਰ ਕਰਦਾ। ਕਹਿੰਦੇ ਜੈਸਾ ਮਨ ਵੈਸਾ ਤਨ। ਜੇ ਸਾਡਾ ਮਨ ਸ਼ੁੱਧ ਹੋਊਗਾ, ਸਾਡੇ ਮਨ ਵਿੱਚ ਚੰਗੇ ਵਿਚਾਰ ਆਉਗੇ, ਤਾਂ ਸਾਡਾ ਸਰੀਰ ਵੀ ਆਟੋਮੈਟਿਕਲੀ ਸਹੀ ਹੋਊਗਾ, ਬਿਮਾਰੀਆਂ ਤੋਂ ਰਹਿਤ ਹੋਊਗਾ। ਸੋ ਬਿਨਾਂ ਦੇਗ ਬਣਾਏ ਵੀ ਇਹ ਪ੍ਰਸ਼ਾਦ ਮਤਲਬ ਪਾਠ ਨਹੀਂ ਸੰਪੂਰਨ ਹੁੰਦਾ। ਦੇਗ ਤੇ ਜਲ ਦੀ ਬਹੁਤ ਮਹੱਤਤਾ ਆ। ਜਦੋਂ ਅਸੀਂ ਘਰ ਵੀ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ ਗੁਰਦੁਆਰਿਆਂ 'ਚ ਵੀ ਖਿਲਾਉਂਦੇ ਹਾਂ ਜਾਂ ਘਰ ਵੀ ਖਿਲਾਉਂਦੇ ਖਿਲਵਾਉਂਦੇ ਹਾਂ, ਉਦੋਂ ਵੀ ਤੁਸੀਂ ਦੇਖਿਆ ਹੋਊਗਾ ਕਿ ਸਭ ਤੋਂ ਪਹਿਲਾਂ ਜਲ ਦਾ ਛਿੱਟਾ ਦੇ ਕੇ ਸੁੱਚਮ ਕੀਤੀ ਜਾਂਦੀ ਹੈ। ਉੱਦਾਂ ਉੱਦਾਂ ਵੀ ਜਦੋਂ ਤੁਸੀਂ ਘਰ ਪਾਠ ਕਰਦੇ ਹੋ, ਕੋਸ਼ਿਸ਼ ਕਰਿਆ ਕਰੋ ਕਿ ਜਲ ਕੋਲ ਰੱਖ ਕੇ ਜਲ ਨਾਲ ਕਾਰ ਕਰਕੇ, ਮਤਲਬ ਕਿ ਥੋੜ੍ਹਾ ਜਿਹਾ ਜਲ ਝੋਲੀ 'ਚ ਲੈ ਕੇ ਆਪਣੇ ਆਲੇ ਦੁਆਲੇ ਛਿੜਕ ਕੇ ਫਿਰ ਪਾਠ ਕਰਨਾ ਚਾਹੀਦਾ ਹੈ। ਇਹਦੀ ਇੱਕ ਆਪਣੀ ਖਾਸ ਮਹੱਤਤਾ ਹੈ ਜੀ। ਤੇ ਇਸ ਤਰ੍ਹਾਂ ਦੀ ਇਸ ਵਿਧੀ ਦੇ ਨਾਲ ਤੁਸੀਂ ਆਪਣੇ ਸਾਰੇ ਪਾਠ ਕਰ ਸਕਦੇ ਆ। ਜਦੋਂ ਅਸੀਂ ਸਵਾ ਮਹੀਨਾ ਦੋ ਪਾਠ ਰੋਜ਼ਾਨਾ sukhmani sahib ji ਦੇ ਕਰਦੇ ਹਾਂ, ਤਾਂ ਉਹ ਇੱਕ ਸਹਿਜ ਸਹਿਜ ਪਾਠ ਦੇ ਬਰਾਬਰ ਹੁੰਦਾ। ਜਿੰਨਾ ਇੱਕ ਸਹਿਜ ਪਾਠ ਕਰਨ ਤੇ ਸਾਨੂੰ ਫਲ ਮਿਲਦਾ ਆ, ਉਨਾ ਹੀ ਸਾਨੂੰ sukhmani sahib ji ਦੇ ਰੋਜ਼ਾਨਾ ਦੋ ਪਾਠ ਕਰਨ ਤੇ ਫਲ ਮਿਲਦਾ ਹੈ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਇਹ ਬਹੁਤ ਇੰਪੋਰਟੈਂਟ ਮਤਲਬ ਮੈਂ ਤੁਹਾਨੂੰ ਗੱਲ ਦੱਸੀ ਆ। ਸਾਡੇ ਅਸੀਂ ਖੁਦ ਕਿਸੇ ਨਾਲ ਆਪਣੇ ਅੱਖੀਂ ਦੇਖਿਆ ਹੈ, ਕਿਸੇ ਨਾਲ ਇਹ ਸਭ ਕੁਝ ਹੁੰਦਾ। ਤੇ ਅੱਜ ਉਸ ਲੜਕੀ ਦੇ ਦੋ ਬੇਟੀਆਂ ਨੇ ਤੇ ਉਹ ਕੈਨੇਡਾ ਸੈਟਲ ਹੈ, ਸਾਰਾ ਕੁਝ ਠੀਕ ਹੈ। ਮਤਲਬ ਕਿ ਇਹ ਜੁਗਤੀਆਂ ਜਿਹੜੀਆਂ ਹੁੰਦੀਆਂ, ਇਹ ਸੰਤਾਂ ਭਗਤਾਂ ਕੋਲ ਹੀ ਹੁੰਦੀਆਂ ਆ, ਸੰਤ ਹਰੇਕ ਕਿਸੇ ਨੂੰ ਨਹੀਂ ਦੱਸਦੇ। ਤਾਂ waheguru ਦੀ ਇੰਨੀ ਕਿਰਪਾ ਆ ਕਿ ਅਸੀਂ ਸ਼ੁਰੂ ਤੋਂ ਹੀ ਸਿੱਖੀ ਦੇ ਮਾਹੌਲ 'ਚ ਪਲੇ ਬੜੇ ਆ, ਛੋਟੇ ਹੁੰਦਿਆਂ ਤੋਂ ਹੀ ਸੰਤਾਂ ਮਹਾਂਪੁਰਖਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਆ। ਸੋ ਇੱਦਾਂ ਦੀਆਂ ਕੁਝ ਛੋਟੀਆਂ-ਛੋਟੀਆਂ ਗੱਲਾਂ ਜੋ ਵੀ ਮੈਨੂੰ ਪਤਾ ਹੁੰਦੀਆਂ, ਮੈਂ ਤੁਹਾਡੇ ਨਾਲ ਵੀਡੀਓਜ਼ ਦੇ ਰਾਹੀਂ ਸ਼ੇਅਰ ਕਰਦੀ ਹਾਂ। ਸੋ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਪਿਛਲੀਆਂ ਵੀਡੀਓਜ਼ ਨੂੰ ਵੀ ਦੇਖਿਆ ਕਰੋ। ਤੇ ਬਾਕੀ ਆਪਣਾ ਜੀ ਸਿੱਖੀ ਧਰਮ ਨਾਲ ਰਿਲੇਟਡ ਚੈਲੰਜ ਆ ਤੇ ਅਸੀਂ ਇੱਥੇ ਕੁਕਿੰਗ ਦੀਆਂ ਵੀਡੀਓਜ਼ ਵੀ ਪਾਉਂਦੇ ਆ। ਸੋ ਸਾਡੇ ਚੈਨਲ ਨੂੰ ਸਪੋਰਟ ਕਰਿਓ। ਫਿਰ ਆਪਾਂ ਅਗਲੀ ਵੀਡੀਓ ਨਾਲ ਮਿਲਾਂਗੇ। ਤੇ thank you for watching. ਤੁਸੀਂ ਇੱਥੇ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਹੁਣ ਮਿਲਦੇ ਹਾਂ ਅਗਲੀ ਵੀਡੀਓ ਨਾਲ। ਠੀਕ ਹੈ ਜੀ।